ਸਤਿ ਸ਼੍ਰੀ ਅਕਾਲ ਜੀ, Jvs times ਦੇਖ ਰਹੇ ਹੋ ਤੁਸੀਂ, ਮੈਂ ਹਾਂ ਜਗਵੀਰ ਆਜ਼ਾਦ। ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਨਿਹਾਲ ਸਿੰਘ ਵਾਲਾ ਦੇ ਥਾਣਾ ਦੇ ਆਪੋਜ਼ਿਟ ਲੱਗੇ ਧਰਨੇ ਦੀਆਂ ਨੇ, ਜਿੱਥੇ ਤਮਾਮ ਕਾਂਗਰਸ ਦੇ ਜਿਹੜੇ ਵਰਕਰ ਨੇ ਉਹਨਾਂ ਵੱਲੋਂ ਅ, ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਸੋ ਅ, ਵੱਖ-ਵੱਖ ਜਿਹੜੇ ਆਗੂ ਨੇ ਕਾਂਗਰਸ ਦੇ, ਉਹ ਪਹੁੰਚੇ ਹੋਏ ਨੇ। ਜੇਕਰ ਨਿਹਾਲ ਸਿੰਘ ਵਾਲਾ ਦੀ ਗੱਲ ਕਰੀਏ ਤਾਂ ਇੱਥੋਂ ਨਗਰ ਪੰਚਾਇਤ ਦੇ ਸਾਬਕਾ ਪ੍ਰਧਾਨ ਇੰਦਰਜੀਤ ਗਰਗ ਜੌਲੀ ਜੀ, ਸਾਬਕਾ ਐਮਐਲਏ ਭੁਪਿੰਦਰ ਸਿੰਘ ਸਾਹੋਕੇ, ਹਰੀ ਖਾਈ ਔਰ ਹੋਰ ਵੀ ਦਰਜਾ ਬਦਰਜਾ ਜਿਹੜੇ ਕਾਂਗਰਸ ਦੇ ਲੀਡਰ ਪਹੁੰਚੇ ਹੋਏ ਆ। ਕੀ ਆ ਸਾਰਾ ਮਸਲਾ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਕਿ ਇਸ ਧਰਨੇ ਪ੍ਰਦਰਸ਼ਨ ਦਾ ਜੋ ਮੇਨ ਮੋਟਿਵ ਸੀ, ਕੀ ਸੀ?
ਮੇਨ ਮੁੱਦਾ ਅੱਜ ਸਾਡੇ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਰੇ ਪੁਲਿਸ DSP ਹੈੱਡਕੁਆਟਰ ਤੇ ਅਸੀਂ ਧਰਨੇ ਦਿੱਤੇ ਸੀਗੇ, ਜਿਹਦੇ ਵਿੱਚ ਨਿਹਾਲ ਸਿੰਘ ਵਾਲਾ ਹਲਕੇ ਦੀ ਸਮੁੱਚੀ ਕਾਂਗਰਸ ਨੇ ਸਰਦਾਰ ਭੁਪਿੰਦਰ ਸਿੰਘ ਜਿਹੜੇ ਹਲਕਾ ਇੰਚਾਰਜ ਆ ਕਾਂਗਰਸ ਪਾਰਟੀ ਦੇ, ਉਹਦੀ ਅਗਵਾਈ ਦੇ ਵਿੱਚ ਸਾਡੇ ਸਾਰੇ ਅਹੁਦੇਦਾਰ ਸਾਹਿਬਾਨ, ਸਰਪੰਚ ਸਾਹਿਬਾਨ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਾਹਿਬਾਨ, ਬਲਾਕ ਸੰਮਤੀ ਮੈਂਬਰ ਸਾਹਿਬ ਤੇ ਵਰਕਰ ਸਾਹਿਬਾਨ ਪਹੁੰਚੇ ਸੀ ਜੋਸ਼ੋ ਖਰੋਸ਼ ਨਾਲ। ਦਸ ਤੋਂ ਤਕਰੀਬਨ ਸਾਢੇ ਬਾਰਾਂ ਵਜੇ ਤੇ ਸਾਡਾ ਧਰਨਾ ਉਹ ਜਾਰੀ ਰਿਹਾ ਸੀ। ਉਹ ਸੰਦਰਭ ਸੀਗਾ ਜਿਹੜੀਆਂ ਲੁੱਟਾਂ ਖੋਹਾਂ, ਅਮਨ ਚੈਨ ਕਾਨੂੰਨ ਦੀ ਜਿਹੜੀ ਸਥਿਤੀ ਹੈ ਦਿਨੋਂ ਦਿਨ ਬਦ ਤੋਂ ਬਦਤਰ ਹੋ ਜਾ ਰਹੀ ਹੈ। ਤੁਸੀਂ ਡੇਲੀ ਸੋਸ਼ਲ ਮੀਡੀਆ ਰਾਹੀਂ, ਤੁਹਾਡੇ ਮੀਡੀਆ ਰਾਹੀਂ ਸਾਡੇ ਸ਼ਹਿਰ ਦੇ ਵਿੱਚ ਵੀ, ਸਾਡੇ ਦੁਕਾਨਾਂ ਦੇ ਬਾਹਰ ਵੀ ਜਿਹੜੀ ਸਾਡਾ ਸਟੈਂਡ ਹੈ, ਜੇ ਗਾਹਕ ਹੈ ਜਾਂ ਸਾਡਾ ਆਪਦੀ ਬਾਈਕ ਖੜੀ ਹੈ, ਉਹਦੇ ਤੇ ਵੀ ਸਾਨੂੰ ਸੀਸੀਟੀਵੀ ਕੈਮਰੇ ਲਾਉਣੇ ਪੈ ਰਹੇ ਆ। ਉੱਥੋਂ ਵੀ ਥੈਫਟ ਹੋ ਰਹੀ ਹੈ। ਦੁਕਾਨਦਾਰ ਦੇ ਬਾਹਰ ਜਿਹੜਾ ਅੱਡਾ ਲੱਗਿਆ, ਕੁਛ ਆਉਂਦੇ ਆ, ਉਹਨੂੰ ਦੁਕਾਨਦਾਰ ਨੂੰ ਉਲਝਾ ਲੈਂਦੇ ਆ ਵੀ ਅਸੀਂ ਸੌਦਾ ਦੇਖਣਾ ਹੈ, ਤੇ ਬਾਹਰੋਂ ਉਹਦਾ ਗੁੜ ਦਾ ਗੱਟਾ ਲੈ ਗਏ, ਉਹਦੇ ਚਾਹ ਦੀ ਬੋਰੀ ਲੈ ਗਏ, ਉਹਦੀ ਫੀਡ ਦੀ ਬੋਰੀ ਲੈ ਗਏ। ਇਹ ਨਿੱਕੀਆਂ ਮੋਟੀਆਂ ਬਹੁਤ ਜਾਣੀਆਂ ਇੱਕ ਦਿਨ ਦੇ ਵਿੱਚ ਸੌ ਸੌ ਵਾਰਦਾਤ ਹੋ ਰਹੀ ਹੈ, ਸਨੈਚਿੰਗ ਦੀ ਹੋ ਰਹੀ ਹੈ, ਫੋਨ ਖੋਹੇ ਜਾ ਰਹੇ ਹੈ। ਇਹ ਸਿਰਫ ਤੇ ਸਿਰਫ ਸਰਕਾਰ ਦੀ ਨਲਾਇਕੀ ਕਰਕੇ ਹੈ। ਚਿੱਟੇ ਦਾ ਬੋਲਬਾਲਾ ਹਰ ਮੋੜ ਤੇ ਮਿਲਦਾ, ਇਹਨਾਂ ਦਾ ਬੰਦਾ ਮਿਲਦਾ, ਜਿੱਥੋਂ ਮਰਜ਼ੀ ਲੈ ਲਓ, ਹੋਮ ਡਿਲੀਵਰੀ ਕਰਤੀ ਇਹਨਾਂ ਨੇ। ਉਹਦੇ ਕਰਕੇ ਜਿੱਥੇ ਨੌਜਵਾਨਾਂ ਨੂੰ ਜੇ ਪੈਸੇ ਨਹੀਂ ਮਿਲਦੇ ਤੇ ਉਹ ਚਿੱਟੇ ਦੀ ਤਲਬ ਦੇ ਵਿੱਚ ਇਹੋ ਜਿਹੇ ਕ੍ਰਾਈਮ ਕਰਦੇ ਫਿਰਦੇ ਆ। ਉਸ ਵਾਸਤੇ ਰੋਸ ਪ੍ਰਦਰਸ਼ਨ ਕਰਨ ਵਾਸਤੇ ਪੰਜਾਬ ਦੇ ਲੋਕ ਹਿਤੈਸ਼ੀ ਲੋਕਾਂ ਨੇ, ਕਾਂਗਰਸ ਪਾਰਟੀ ਨੇ ਉਹਨਾਂ ਦਾ ਬੀੜਾ ਚੁੱਕਿਆ ਤੇ DSP ਦਫ਼ਤਰਾਂ ਦੇ ਬਾਹਰ ਅੱਗੇ ਅੱਜ ਸਿੰਬੋਲਿਕ ਤੌਰ ਤੇ ਧਰਨੇ ਲਾਏ।
ਕੀ ਵਿਸ਼ਵਾਸ ਹੈ ਜੀ DSP Anwar Ali Khan ਜੀ?
ਉਹਨਾਂ ਨੇ ਕਿਹਾ ਵੀ ਸਾਡੇ ਕੋਲ ਨਫਰੀ ਘੱਟ ਹੈ, ਲੇਕਿਨ ਸਾਡੀ ਪੂਰੀ ਕੋਸ਼ਿਸ਼ ਹੁੰਦੀ ਹੈ, ਲੇਕਿਨ ਅਫਸਰ ਕਹਿ ਨਹੀਂ ਸਕਦੇ, ਵੀਆਈਪੀ ਕਲਚਰ ਕਰਕੇ ਉਹਨਾਂ ਦੀ ਡਿਊਟੀਆਂ ਵੀਆਈਪੀ ਕਲਚਰ ਨੂੰ ਜਾਂਦੀਆਂ। ਉਹ ਕਹਿੰਦੇ ਅਸੀਂ ਤੁਹਾਡਾ ਜਿਹੜਾ ਹੈਗਾ ਮੈਮੋਰੰਡਮ ਹੈ, ਅਸੀਂ ਮਾਨਯੋਗ ਉਹਨਾਂ ਦੇ ਡੀਜੀਪੀ ਸਾਹਿਬ, ਐਸਐਸਪੀ ਸਾਹਿਬ ਰਾਹੀਂ ਗਵਰਨਰ ਤੱਕ ਜਾਊਗਾ, ਮੁੱਖ ਮੰਤਰੀ ਤੱਕ ਵੀ ਜਾਊਗਾ। ਪੰਜਾਬ ਦੇ ਲੋਕ ਤਰਾਹੀ ਤਰਾਹੀ ਕਰ ਰਹੇ ਹੈ। ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ ਵੀ ਕਿਸੇ ਸੂਬੇ ਦੀ ਤਰੱਕੀ ਉਹਦੀ ਪਹਿਲਾਂ ਅਮਨ ਚੈਨ ਦੀ ਸਥਿਤੀ ਹੁੰਦੀ ਹੈ, ਫਿਰ ਨੀਅਤ ਤੇ ਨੀਤੀ ਹੁੰਦੀ ਹੈ। ਨਾ ਨੀਅਤ ਠੀਕ ਹੈ, ਨਾ ਨੀਤੀ ਠੀਕ ਹੈ, ਨਾ ਅਮਨ ਚੈਨ ਦੀ ਸਥਿਤੀ ਠੀਕ ਹੈ। ਇਸ ਲਈ ਪੰਜਾਬ ਉੱਜੜ ਰਿਹਾ ਹੈ। ਜਿਹੜੇ ਲੋਕ ਵਿਦੇਸ਼ਾਂ ਜਾ ਰਹੇ ਆ, ਹੁਣ ਲੋਕਾਂ ਦੀ ਸੋਚ ਬਣ ਗਈ ਕਿਤੇ ਆਪਾਂ ਸੁਰੱਖਿਅਤ ਮਹਿਫੂਜ਼ ਜਗ੍ਹਾ ਤੇ ਜਾਈਏ। ਵਪਾਰ ਵੀ ਮਹਿਫੂਜ਼ ਜਗ੍ਹਾ ਤੇ ਹੁੰਦਾ ਹੈ। ਇਸ ਕਰਕੇ ਅਸੀਂ ਸਾਰੇ ਲੋਕ ਤਰਾਹੀ ਤਰਾਹੀ ਕਰਦੇ ਹਾਂ। ਕਾਂਗਰਸ ਪਾਰਟੀ ਨੇ ਬਹੁਤ ਹੀ ਵਧੀਆ ਮੁੱਦਾ ਚੁੱਕਿਆ। ਸਾਡੇ ਪ੍ਰਧਾਨ ਜੀ ਦੀ ਪਾਰਖੂ ਅੱਖ ਨੇ, ਰਾਜਾ ਅਮਰਿੰਦਰ ਸਿੰਘ ਦੇ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਤੇ ਸਮੁੱਚੀ ਸਾਡੀ ਹਾਈ ਕਮਾਂਡ ਨੇ ਇਹ ਜਿਹੜਾ ਦਿਸ਼ਾ ਨਿਰਦੇਸ਼ ਦਿੱਤੇ ਹੈ, ਇਹ ਸਭ ਕਾਰਗਰ ਕਾਰਗਰ ਸਾਬਤ ਹੋਣਗੇ।
ਦੇਖੋ ਜੀ, ਜਿਹੜਾ ਅੱਜ ਦਾ ਰੋਸਮਈ ਧਰਨਾ ਹੈ, ਇਹ ਸਮੁੱਚੀ ਕਾਂਗਰਸ ਪਾਰਟੀ ਵੱਲੋਂ ਸਾਰੇ ਡੀਐਸਪੀ ਹੈੱਡਕੁਆਟਰਾਂ ਤੇ ਲਵਾਇਆ ਗਿਆ ਹੈ, ਕਿਉਂਕਿ ਸਾਡੇ ਪ੍ਰਧਾਨ ਮਾਨਯੋਗ ਸਰਦਾਰ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਔਰ ਸਾਡੇ ਸੀਐਲਪੀ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਅਤੇ ਸਮੁੱਚੀ ਕਾਂਗਰਸ ਪਾਰਟੀ ਨੇ ਅੱਜ ਆਪੋ ਆਪਣੇ ਜਿੰਨੇ ਵੀ ਹਲਕੇ ਆ, ਉਹਨਾਂ ਦੇ ਵਿੱਚ ਡੀਐਸਪੀ ਹੈੱਡਕੁਆਟਰਾਂ 'ਤੇ ਧਰਨੇ ਲਾਏ ਆ ਸਮੁੱਚੇ ਵਰਕਰਾਂ ਨੇ, ਕਿਉਂਕਿ ਅੱਜ ਜਿਹੜੇ ਪੰਜਾਬ ਦੇ ਹਾਲਾਤ ਆ, ਉਹ ਬਹੁਤ ਹੀ ਨਾਜ਼ੁਕ ਹਾਲਾਤ ਆ। ਪੰਜਾਬ ਦੇ ਵਿੱਚ ਰੋਜ਼ ਜੋ ਬਾਹਰਲੋਂ ਐਨ ਆਰ ਆਈ ਆਉਂਦੇ ਆ, ਉਹਨਾਂ ਦੇ ਕਤਲੋ ਗਾਰਤ ਜਾਂ ਪੰਜਾਬ ਦੇ ਜਿੰਨੇ ਵੀ ਨਾਗਰਿਕ ਆ, ਉਹਨਾਂ 'ਚ ਇੱਕ ਬੜਾ ਸਹਿਮ ਦਾ ਮਾਹੌਲ ਬਣਿਆ ਹੋਇਆ, ਕਿਉਂਕਿ ਰੋਜ਼ ਜੋ ਲੁੱਟ ਖੋਹ ਦੀਆਂ ਵਾਰਦਾਤਾਂ ਹੋ ਰਹੀਆਂ, ਜੋ ਪੰਜਾਬ ਦੇ ਹਾਲਾਤ ਬਹੁਤ ਹੀ ਵਿਗੜਨ ਜਾ ਰਹੇ ਆ। ਲੇਕਿਨ ਪੰਜਾਬ ਸਰਕਾਰ, ਪੰਜਾਬ ਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੋ ਇਸ ਵੱਲ ਬਿਲਕੁਲ ਧਿਆਨ ਨਹੀਂ ਦੇ ਰਿਹਾ, ਕਿਉਂਕਿ ਪਤਾ ਨਹੀਂ ਉਹ ਰੋਜ਼ ਚੋਣਾਂ ਵਿੱਚ ਰੁੱਝਿਆ ਰਹਿੰਦਾ। ਉਹਨੇ ਪੰਜਾਬ ਦੀਆਂ ਲੋਕਾਂ ਤੋਂ ਵੋਟਾਂ ਲੈ ਕੇ ਉਹਨਾਂ ਦਾ ਖਿਆਲ ਕਰਨਾ ਛੱਡਿਆ। ਉਹਨੂੰ ਬਾਹਰਲੇ ਸਟੇਟਾਂ ਦੇ ਵਿੱਚ ਜਾ ਕੇ ਆਪਦੇ ਚੁਟਕਲੇ ਸੁਣਾਉਣ ਦੇ ਵਿੱਚ ਉਹ ਬਿਜੀ ਹੈ ਮੁੱਖ ਮੰਤਰੀ, ਕਿਉਂਕਿ ਉਹਨੂੰ ਅੱਜ ਪੰਜਾਬ ਦੇ ਜਿਹੜੇ ਹਾਲਾਤ ਵਿਗੜੇ ਹਾਲਾਤਾਂ ਦੀ ਭੋਰਾ ਵੀ ਚਿੰਤਾ ਨਹੀਂ। ਉਹਨੂੰ ਸਿਰਫ ਬਾਹਰਲੇ ਸਟੇਟਾਂ ਵਿੱਚ ਜਾ ਕੇ ਉੱਥੇ ਦੇ ਲੋਕਾਂ ਨੂੰ ਗੁੰਮਰਾਹ ਕਰਨ ਵਿੱਚ ਜਿਹੜਾ ਮਾਸਟਰ ਆ ਮੁੱਖ ਮੰਤਰੀ, ਉਹ ਆਪਦਾ ਰੋਲ ਅਦਾ ਕਰ ਰਿਹਾ, ਲੇਕਿਨ ਉਹ ਪੰਜਾਬ ਦੇ ਨਾਗਰਿਕਾਂ ਨੂੰ ਔਰ ਪੰਜਾਬ ਦੇ ਲੋਕਾਂ ਨੂੰ ਇੱਕ ਵਧੀਆ ਪ੍ਰਸ਼ਾਸਨ ਕਾਲ ਨਹੀਂ ਦੇ ਸਕਿਆ। ਇਸ ਵਿੱਚ ਉਹ ਫੇਲੀਅਰ ਮੁੱਖ ਮੰਤਰੀ।
DSP ਜਿਹੜੇ ਹਲਕੇ ਦੇ ਵਿੱਚ ਪੈਂਦੇ ਆ, ਹਲਕੇ ਦੇ DSP ਵਾਈਜ਼ ਉਹਨਾਂ ਨੂੰ ਪੰਜਾਬ ਦੇ ਵਿੱਚ ਜਿਹੜਾ ਮੈਮੋਰੰਡਮ ਦਿੱਤਾ ਗਿਆ, ਮੰਗ ਪੱਤਰ ਦਿੱਤਾ ਗਿਆ, ਜਿਹਦੇ ਵਿੱਚ ਲਾ ਐਂਡ ਆਰਡਰ ਦਾ ਵਿਸ਼ੇਸ਼ ਤੌਰ ਤੇ ਲੁੱਟਾਂ ਖੋਹਾਂ ਦਾ ਜਿਹੜਾ ਜ਼ਿਕਰ ਕੀਤਾ ਗਿਆ, ਕਿਉਂਕਿ ਪੰਜਾਬ ਦੇ ਹਾਲਾਤ ਆਪਾਂ ਨੂੰ ਰੋਜ਼ ਪਤਾ ਲੱਗਦਾ ਬਦਰ ਤੋਂ ਬਦਤਰ ਹੋ ਰਹੇ ਤੇ ਰੋਜ਼ ਲੁੱਟਾਂ ਖੋਹਾਂ ਇੰਨੀਆਂ ਹੋ ਰਹੀਆਂ, ਰੋਜ਼ ਕਤਲੋ ਗਾਰਤ ਇੰਨੀ ਹੋ ਰਹੀ ਆ। ਪਿੱਛੇ ਜੇ ਤੁਹਾਡੇ ਸਾਹਮਣੇ ਫਿਰੋਜ਼ਪੁਰ ਜਿਹੜੇ ਦੋ ਭਰਾ ਇਕੱਠੇ ਮਾਰਤੇ, ਰੋਜ਼ਾਨਾ ਕਤਲ, ਰੋਜ਼ਾਨਾ ਮਿੰਟ ਇੱਕ ਘੰਟੇ ਘੰਟੇ ਬਾਅਦ, ਮਿੰਟ ਮਿੰਟ ਬਾਅਦ ਕਤਲ ਹੋ ਰਿਹਾ। ਤੇ ਲੁੱਟਾਂ ਖੋਹਾਂ ਦਾ ਤਾਂ ਤੁਸੀਂ ਜ਼ਿ- ਜ਼ਿਕਰ ਹੀ ਛੱਡ ਹੀ ਦਿਓ ਨਾ ਵੀ ਇੱਥੇ ਕੀ ਕਿਹਦਾ ਕਿੱਥੇ ਕਿੱਥੇ ਜ਼ਿਕਰ ਕਰਾਂਗੇ।
ਓਕੇ ਸਾਹਿਬ, ਜਿਹੜਾ ਕਾਂਗਰਸ ਪਾਰਟੀ ਵੱਲੋਂ ਅੱਜ ਇਹ ਧਰਨੇ ਲਗਾਏ ਗਏ ਆ, ਕੀ ਵਾਕਈ ਅ, ਕਾਂਗਰਸ ਪਾਰਟੀ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਚਿੰਤਤ ਹੈ ਜਾਂ ਇਹ ਆਉਣ ਵਾਲੀਆਂ ਆਗਾਮੀ ਜ਼ਿਮਨੀ ਚੋਣਾਂ ਜਾਂ ਜਿਹੜੀਆਂ ਲੋਕਲ ਬਾਡੀਜ਼ ਦੀਆਂ ਚੋਣਾਂ ਹੋ ਰਹੀਆਂ, ਉਹਨਾਂ ਨੂੰ ਲੈ ਕੇ ਇੱਕ ਮੁੱਦਾ ਜਿਹੜਾ ਤਰਾਸ਼ਿਆ ਜਾ ਰਿਹਾ ਹੈ?
ਨਹੀਂ ਨਹੀਂ ਨਹੀਂ, ਇਹ ਤੁਹਾਡੇ ਸਾਹਮਣੇ ਆ। ਰਾਜਾ ਵੜਿੰਗ ਜੀ ਸਾਡੇ ਪ੍ਰ- ਪੰਜਾਬ ਦੇ ਪ੍ਰਧਾਨ ਆ ਜਿਹੜੇ, ਉਹ ਕਿੰਨੇ ਚਿੰਤਤ ਆ, ਕਿੰਨੇ ਅਸੀਂ ਧਰਨੇ ਲਾਉਨੇ ਆ। ਇੱਕ ਧਰਨਾ ਥੋੜ੍ਹਾ ਲੱਗ ਰਿਹਾ। ਮੈਨੂੰ ਤਾਂ ਕਈ ਵਾਰੀ ਅਸੀਂ ਤਾਂ ਹੋ ਜਾਂਦੇ ਵੀ ਅਸੀਂ ਪੰਦਰਾਂ ਦਿਨ ਪਹਿਲਾਂ ਧਰਨਾ ਲਾਇਆ ਸੀ, ਪ੍ਰਧਾਨ ਜੀ ਦਾ ਫੇਰ ਹੁਕਮ ਆ ਗਿਆ।
ਇਸ ਇਸ ਕਰਕੇ ਕਾਂਗਰਸ ਪਾਰਟੀ ਚਿੰਤਤ ਹੈ ਪੂਰੀ। ਚੋਣਾਂ ਚਾਣਾਂ ਤਾਂ ਆਉਂਦੀਆਂ ਰਹਿੰਦੀਆਂ, ਚੋਣਾਂ ਆਉਣੀਆਂ, ਚੋਣਾਂ ਚ ਹਜੇ ਦੋ ਸਾਲ ਪਏ ਆ। ਇਸ ਕਰਕੇ ਪੰਜਾਬ ਦੇ ਲੋਕਾਂ ਦੀ ਚਿੰਤਤ ਹੈ। ਕਾਂਗਰਸ ਪਾਰਟੀ ਨੇ ਹਮੇਸ਼ਾ ਹੀ ਪੰਜਾਬ ਦਾ ਭਲਾ ਚਾਹਿਆ ਤੇ ਪੰਜਾਬ ਦੇ ਵਿੱਚ ਸ਼ਾਂਤੀ ਚਾਹੀ ਆ। ਜੇ ਅੱਜ ਸ਼ਾਂਤੀ ਲਿਆਂਦੀ ਸੀ ਕਾਂਗਰਸ ਪਾਰਟੀ ਦੀ ਦੇਣ ਆ, ਜੇ ਅੱਜ ਮਾੜਾ ਹਾਲਤ, ਗੈਂਗਸਟਰ ਵੱਧ ਗਏ, ਤਾਂ ਇਹ ਆ ਆਉਣ ਵਾਲੀ ਸਰਕਾਰ ਜਿਹੜੀ ਢਾਈ ਪੌਣੇ ਤਿੰਨ ਸਾਲਾਂ 'ਚ ਇਹਨਾਂ ਨੇ ਜਿਹੜਾ ਹਾਲ ਕੀਤਾ ਉਹ ਤੁਹਾਡੇ ਸਾਹਮਣੇ ਆ।
ਦਰਸ਼ਕੋ, ਨਿਹਾਲ ਸਿੰਘ ਵਾਲਾ ਦੇ ਥਾਣਾ ਦੇ ਅੱਗੇ ਕਾਂਗਰਸ ਵ- ਵਰਕਰਾਂ ਵੱਲੋਂ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਗਿਆ ਔਰ ਨਾਲ ਹੀ ਮੰਗ ਪੱਤਰ ਦਿੱਤਾ ਗਿਆ। ਸੋ ਅ, ਜਾਣਕਾਰੀ ਲਈ ਦੱਸ ਦਈਏ ਕਿ ਜੋ ਅੱਜ ਦਾ ਧਰਨਾ ਪ੍ਰਦਰਸ਼ਨ ਸੀ, ਆਏ ਦਿਨ ਹੋ ਰਹੀਆਂ ਲੁੱਟਾਂ ਖੋਹਾਂ, ਕਤਲੇਆਮ, ਜੋ ਵੀ ਮਤਲਬ ਚੀਜ਼ਾਂ ਹੋ ਰਹੀਆਂ ਨੇ, ਉਹਨਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਗਿਆ ਔਰ ਜਿਹੜੇ ਆਗੂ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਆ। ਸੋ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਅੱਗੇ ਚੋਣਾਂ ਵੀ ਆ ਰਹੀਆਂ ਨੇ, ਸੋ ਅ, ਜੋ ਇਹ ਧਰਨਾ ਪ੍ਰਦਰਸ਼ਨ ਆ ਇਸ ਦੇ ਨਾਲ ਕੀ ਅਸਰ ਪੈਂਦਾ। ਸੋ ਬਣੇ ਰਹੋ Jvs times ਦੇ ਨਾਲ।